ਕਿ ਜਿਹੜਾ ਕਿ ਤਿੰਨ ਗੋਲੀਆਂ ਤਾਂ ਜਮਾਂ ਕੋਲੇ ਖੜ ਕੇ ਮਾਰੀਆਂ ਨੇ, ਜਾਣੀ ਕਰੀਬ ਸੱਤ ਗੋਲੀਆਂ ਲੱਗੀਆਂ ਉਹਦੇ ਸਰੀਰ ਦੇ ਵਿੱਚ। ਬਾਈ ਸਾਲਾਂ ਦਾ ਨੌਜਵਾਨ ਸੀ ਉਹ ਵੀ ਜਸਪ੍ਰੀਤ ਸਿੰਘ ਆ, ਜਿਹਦਾ ਕਿ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਜਾਣੀ ਕਿ ਹੁਣ ਵਿਆਹ ਹੋਣਾ ਸੀ, ਰਸਮਾਂ ਹੋਣੀਆਂ ਸੀ, ਘਰ ਦੇ ਵਿੱਚ ਚਾਅ ਹੋਣਾ ਸੀ, ਪਰ ਅੱਜ ਉਹ ਘਰ। ਜਸਵਿੰਦਰ ਕੌਰ ਬੋਲੀ ਕਿ ਮੇਰੇ ਪੁੱਤ ਦੀਆਂ ਦਾ ਇਹਨਾਂ ਨੇ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਦੇਣਾ ਸੀ। ਪਿਓ ਦੇ ਸਾਹਮਣੇ ਜਿਹੜਾ ਮੇਰਾ ਬੇਟਾ ਅੰਗਦ ਬਾਠ ਕਿ ਛੱਲੀਆਂ ਵਾਂਗ ਕੁੱਟਿਆ ਇਹਨਾਂ ਨੇ। ਕੀ ਬੋਲਿਆ ਉਸ ਸਤਨਾਮ ਡੀਐਸਪੀ ਨੇ, ਜਿਹੜੀ ਮੈਂ ਮੇਰੇ ਕੋਲੇ ਹੱਥ ਦੇ ਵਿੱਚ ਪੋਸਟ ਆ, ਉਹ ਕਹਿੰਦਾ ਤੇਰਾ ਬੇਟਾ ਕੁੱਟਿਆ ਤਾਂ ਮੁੱਕ ਤਾਂ ਨਹੀਂ ਗਿਆ, ਕਹਿੰਦਾ ਇਹ ਗੱਲ ਕਹੀ ਹੈ। ਇਹ ਅਸਲ ਆ ਜਾਂ ਸੱਚਾਈ ਜਾਂ ਕੁਝ ਕੁਝ ਇਹਦੇ ਤੋਂ ਕੁਝ ਸਹੀ ਆ। ਇਹ ਜਵੰਦਾ ਸਿੰਘ ਨਾਂ ਦਾ ਵਿਅਕਤੀ ਆ, ਹਰਪ੍ਰੀਤ ਸਿੰਘ ਜਵੰਦਾ ਦੀ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਇਹ ਪੋਸਟ ਵਾਇਰਲ ਹੋ ਰਹੀ ਹੈ, ਜੋ ਖਬਰ ਜੁੜੀ ਆ ਕਰਨਲ ਪਰਿਵਾਰ ਦੇ ਨਾਲ ਆ। ਸਾਰਿਆਂ ਨੂੰ ਪਤਾ ਕਿ ਭਾਈ ਜੋ ਕੁਝ ਤੇਰਾਂ ਚੌਦਾਂ ਮਾਰਚ ਨੂੰ ਜਿਹੜਾ ਕਰਨਲ ਪਰਿਵਾਰ ਦੇ ਨਾਲ ਬੀਤਿਆ, ਜਿਹੜਾ ਕਿ ਹੁਣ ਸੀਬੀਆਈ ਦੇ ਵਿੱਚ ਹਵਾਲੇ ਆ ਜਿਹੜਾ ਕੇਸ ਆ, ਉਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ। ਤੇ ਜਸਪ੍ਰੀਤ ਸਿੰਘ ਸੀਆਂ ਦੌਦ ਵਾਲਾ ਜਿਹੜਾ ਨੌਜਵਾਨ ਮੁੰਡਾ ਮਾਰਿਆ ਸੀ, ਉਹਦੇ ਤਹਿਤ ਵੀ ਗੱਲਬਾਤ ਕਰਾਂਗੇ। ਤੇ ਇਹ ਜ਼ਰੂਰ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਕਰ ਦੇਣਾ। ਮੈਂ ਤੁਹਾਨੂੰ ਇੱਕ ਅੱਜ ਪੋਸਟ ਆ ਜਿਹੜੀ ਲਗਾਤਾਰ ਉਹ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਉਹ ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ। ਉਹ ਤੁਹਾਨੂੰ ਦੱਸ ਦਿਆਂ ਕਿ ਇੱਥੇ ਬੰਦਾ ਚਾਹੇ ਕਿੱਡਾ ਮਰਜ਼ੀ ਬਲਵਾਨ ਹੋਵੇ, ਤਕੜਾ ਹੋਵੇ, ਚਾਹੇ ਉਹਦੇ ਕੋਲ ਕਿੰਨੀ ਮਰਜ਼ੀ ਸ਼ੋਹਰਤ ਹੋਵੇ, ਰੁਪਈਆ ਹੋਵੇ, ਕਹਿੰਦੇ ਕਿ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਕਿਸੇ ਦੇ ਬੱਚੇ ਨੂੰ, ਕਿਸੇ ਦੀ ਧੀ ਭੈਣ ਨੂੰ, ਜਾਂ ਆਪਾਂ ਕਿਸੇ ਵੀ ਕਦੇ ਕਿਸੇ ਉੱਤਰ ਜਿਹੜਾ ਕਿਸੇ ਦੇ ਇਹੋ ਜਿਹੇ ਲਫ਼ਜ਼ ਨਹੀਂ ਕਹਿਣੇ ਚਾਹੀਦੇ ਜਿਹੜੇ ਕਿ ਉਹ ਪਰਮਾਤਮਾ ਉਹ ਲਫ਼ਜ਼ ਆ ਜਿਹੜੇ ਵਰਤੇ ਗਏ ਆ ਜਿਹੜਾ ਉਸ ਇਨਸਾਨ ਦੇ ਉੱਪਰ ਜਿਹੜਾ ਪੈ ਜਾਂਦੇ ਆ। ਤੇ ਇਸ ਕਰਕੇ ਜਿਹੜੇ ਕਿਹਾ ਜਾਂਦਾ ਕਿ ਨਿੰਦਾ ਚੁਗਲੀ ਨਾ ਕਰੋ, ਕਿਉਂਕਿ ਇਹ ਵੀ ਜਿਹੜੀ ਇੱਕ ਬਹੁਤ ਮਾੜੀ ਆ। ਹੁਣ ਆਪਾਂ ਰੁਖ ਕਰਦੇ ਹਾਂ ਉਸ ਪੋਸਟ ਦਾ, ਉਸ ਖਬਰ ਦਾ, ਕੀ ਅਸਲ ਉਹਦੇ ਵਿੱਚ ਸੱਚਾਈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਤੇ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ ਇਕੱਲੀ ਇਕੱਲੀ ਗੱਲ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਕਰਨਲ ਪਸਵਿੰਦਰ ਸਿੰਘ ਬਾਠ ਦੀ ਪਤਨੀ ਜਸਵਿੰਦਰ ਕੌਰ ਦੱਸਦੀ ਆ, ਇਹ ਜਿਹੜੀ ਮੈਂ ਤੁਹਾਨੂੰ ਪੋਸਟ ਪੜ੍ਹ ਕੇ ਸੁਣਾ ਰਿਹਾ, ਇਹ ਵਾਇਰਲ ਹੋ ਰਹੀ ਆ। ਉਹ ਇੱਕ ਡੀਐਸਪੀ ਆ, ਕਹਿੰਦੇ ਸਤਨਾਮ ਸਿੰਘ ਆ। ਸਤਨਾਮ ਸਿੰਘ ਨੇ ਜਿਹੜਾ ਉਹਨਾਂ ਨੇ ਕਹਿੰਦੇ ਸਾਹਮਣੇ ਬਿਠਾ ਕੇ ਜਿਹੜਾ ਕਰਨਲ ਪਰਿਵਾਰ ਨੂੰ ਉਹਨਾਂ ਨੇ ਕਿਹਾ ਕਿ ਮੈਡਮ ਜੀ ਤੁਹਾਡੇ ਜਿਹੜਾ ਮੁੰਡੇ ਨੇ ਜਿਹੜਾ ਜਾਂ ਇੰਸਪੈਕਟਰ ਉਹਨਾਂ ਤੋਂ ਪੈਰੀਂ ਹੱਥ ਲਾ ਲਵਾ ਦਿੰਦੇ ਆ ਤੇ ਤੁਸੀਂ ਉਹਨਾਂ ਦੇ ਨਾਲ ਸਮਝੌਤਾ ਕਰ ਲਓ। ਬਾਅਦ ਦੇ ਵਿੱਚ ਗੱਲ ਹੁੰਦੀ ਏ, ਉਸ ਟਾਈਮ ਨਹੀਂ ਗੱਲ ਹੁੰਦੀ। ਜਦੋਂ ਮਾਮਲਾ ਪੂਰਾ ਭਖ ਜਾਂਦਾ, ਜਦੋਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਜਦੋਂ SSP ਨਾਨਕ ਸਿੰਘ ਕੋਈ ਕਾਰਵਾਈ ਨਹੀਂ ਕਰਦਾ ਉਹਨਾਂ ਦੇ ਉੱਪਰ, ਤੇ ਫਿਰ ਜਿਹੜਾ ਮਾਮਲਾ ਹੈਗਾ ਇਹ ਧਰਨਿਆਂ ਤੱਕ ਚਲਿਆ ਜਾਂਦਾ, ਕੋਰਟ ਤੱਕ ਚਲਿਆ ਜਾਂਦਾ। ਜਦੋਂ ਪਤਾ ਲੱਗਦਾ ਕਿ ਹੁਣ ਇਹ ਸਸਪੈਂਡ ਹੋਣਗੇ, ਇਹਨਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਹੋਊਗਾ, ਤਾਂ ਫਿਰ ਕਹਿੰਦੇ ਕਿ ਸਤਨਾਮ ਸਿੰਘ ਇੱਕ DSP ਆਇਆ ਤੇ ਉਹ ਕਹਿੰਦਾ ਕਿ ਮੈਡਮ ਜੀ ਇਹਨਾਂ ਨੂੰ ਮਾਫ ਕਰ ਦਿਓ। ਤੇ ਅੱਗੇ ਕਹਿੰਦਾ, ਤੇ ਜਦੋਂ ਮੈਡਮ ਨੇ ਕਿਹਾ ਕਿ ਮੇਰੇ ਜਿਹੜਾ ਬੇਟੇ ਨੂੰ ਇਹਨਾਂ ਇੰਨਾ ਕੁੱਟਿਆ, ਇੰਨਾ ਮਾਰਿਆ, ਬੁਰੀ ਤਰ੍ਹਾਂ ਪੂਰਾ ਜਿਹੜਾ ਜ਼ਖਮੀ ਕਰ ਦਿੱਤਾ, ਫੱਟੜ ਕਰ ਦਿੱਤਾ, ਮੇਰਾ ਪਤਨੀ ਪਤੀ ਜਿਹੜਾ ਕਿ ਕਰਨਲ ਇੱਕ ਫੌਜ ਦੇ ਵਿੱਚ ਆ, ਮੌਜੂਦਾ ਦੇਸ਼ ਦੀ ਰੱਖਿਆ ਕਰ ਰਿਹਾ, ਜਿਹੜੇ ਦੇਸ਼ ਦੇ ਸਹਾਰੇ ਅਸੀਂ ਅੱਜ ਨੀਂਦ ਲੈ ਕੇ ਸੌਂਦੇ ਆ, ਉਹ ਫੌਜ ਦਿਨ ਰਾਤ ਰਾਖੀ ਕਰਦੀ ਆ। ਤੇ ਕਹਿੰਦੇ ਉਹਨੇ ਕੁੱਟਿਆ ਤੇ ਕਹਿੰਦੇ ਉਹ ਲਫ਼ਜ਼ ਕੀ ਬੋਲਿਆ ਉਸ ਸਤਨਾਮ DSP ਨੇ, ਜਿਹੜੀ ਮੈਂ ਮੇਰੇ ਕੋਲੇ ਹੱਥ ਦੇ ਵਿੱਚ ਪੋਸਟ ਆ, ਉਹ ਕਹਿੰਦਾ ਤੇਰਾ ਬੇਟਾ ਕੁੱਟਿਆ ਤਾਂ ਮੁੱਕ ਤਾਂ ਨਹੀਂ ਗਿਆ, ਕਹਿੰਦਾ ਇਹ ਗੱਲ ਕਹੀ ਹੈ। ਇਹ ਅਸਲ ਆ ਜਾਂ ਸੱਚਾਈ ਜਾਂ ਕੁਝ ਕੁਝ ਇਹਦੇ ਤੋਂ ਕੁਝ ਸਹੀ ਆ। ਇਹ ਜਵੰਦਾ ਸਿੰਘ ਨਾਂ ਦਾ ਵਿਅਕਤੀ ਆ, ਹਰਪ੍ਰੀਤ ਸਿੰਘ ਜਵੰਦਾ ਦੀ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਇਹ ਪੋਸਟ ਵਾਇਰਲ ਹੋ ਰਹੀ ਹੈ, ਜੋ ਅੱਗੇ ਜੋ ਗੱਲਬਾਤ ਹੋਈ ਹੈ ਤੁਹਾਨੂੰ ਮੈਂ ਸੁਣਾਉਣਾਗਾ ਪੜ੍ਹ ਕੇ। ਉਹ ਕਹਿੰਦੇ ਉਹ DSP ਕਹਿੰਦਾ ਤੁਹਾਡਾ ਬੇਟਾ ਮੁੱਕਿਆ ਨਹੀਂ ਤਾਂ ਜਿਉਂਦਾ ਜਾਗਦਾਗਾ ਜੇ, ਤਾਂ ਸੱਟਾਂ ਫੇਟਾਂ ਜਿਹੜਾ ਕਿ ਦੋਨਾਂ ਧਿਰਾਂ ਦੇ ਬਰਾਬਰ ਵੱਜੀਆਂ ਨੇ, ਕ੍ਰਾਸ ਕੇਸ ਬਣੂਗਾ ਤੇ ਤੁਹਾਡਾ ਪਤੀ ਤੇ ਤੁਹਾਡਾ ਬੇਟਾ ਵੀ ਫਸੂਗਾ। ਫਿਰ ਇਹ ਦੱਸਿਆ ਜਾ ਰਿਹਾ ਇਸ ਪੋਸਟ ਦੇ ਵਿੱਚ ਕਿ ਉਸ ਸਤਨਾਮ ਸਿੰਘ DSP ਦਾ ਬਾਈ ਸਾਲਾਂ ਦਾ ਜਿਹੜਾ ਮੁੰਡਾ ਸੀ ਕਿ ਉਹਦੇ ਜਿਹੜਾ ਅਕਾਲ ਚਲਾਣੇ ਉਸ ਤੋਂ ਬਾਅਦ ਜਿਹੜਾ ਉਹ ਕਰ ਜਾਂਦਾ ਗਾ, ਕਹਿੰਦੇ ਬੜਾ ਸਾਊ ਪੁੱਤ ਸੀ ਉਹਦਾ, ਤੇ ਜਿਹੜਾ ਸਦੀਵੀ ਵਿਛੋੜਾ ਦੇ ਜਾਂਦਾ, ਇੱਕ ਕੁਦਰਤੀ ਮੌਤ ਆ। ਚਲੋ ਆਪਾਂ ਮੰਨ ਲੈਂਦੇ ਹਾਂ ਕਿ ਭਾਣਾ ਕਿਸੇ ਦਾ ਬੱਚੇ ਦਾ ਪ੍ਰਮਾਤਮਾ ਨਾ ਕਰੇ ਇਸ ਤਰ੍ਹਾਂ, ਕਿਉਂਕਿ ਭੁਗਤਦਾ ਕਰਦਾ ਕੋਈ ਆ ਤੇ ਭੁਗਤਣਾ ਉਹਨਾਂ ਦੇ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਪੈਂਦਾ। ਇਸ ਕਰਕੇ ਜਿਹੜਾ ਇਹ ਲਫ਼ਜ਼ ਕੱਢਿਆ ਸੀ ਕਿ ਤੇਰਾ ਪੁੱਤ ਅਜੇ ਮੁੱਕਿਆ ਤਾਂ ਨਹੀਂ ਸਤਨਾਮ ਸਿੰਘ ਨੇ, ਤੇ ਕਹਿੰਦੇ ਉਹਦਾ ਪੁੱਤ ਜਿਹੜਾ ਮੁੱਕ ਗਿਆ, ਇਹਦਾ ਸਾਨੂੰ ਦੁੱਖ ਵੀ ਆ। ਪਰ ਗੱਲ ਇੱਥੇ ਇਹ ਆ ਕਿ ਜਿਹੜੇ ਮੂੰਹ ਦੇ ਵਿੱਚੋਂ ਸ਼ਬਦ ਕੱਢਣੇ ਹੁੰਦੇ ਆ ਨਾ, ਬੜੇ ਸੋਚ ਸਮਝ ਕੇ ਉਹਨੂੰ ਉਸ ਮੂੰਹ ਦੇ ਵਿੱਚ ਸ਼ਬਦ ਸ਼ਬਦ ਕੱਢੋ। ਅੱਗੇ ਦੱਸਦੇ ਆ ਕਿ ਜਸਵਿੰਦਰ ਕੌਰ ਬੋਲੀ ਕਿ ਮੇਰੇ ਪੁੱਤ ਦੀਆਂ ਦਾ ਇਹਨਾਂ ਨੇ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਦੇਣਾ ਸੀ, ਪਿਓ ਦੇ ਸਾਹਮਣੇ ਜਿਹੜਾ ਮੇਰਾ ਬੇਟਾ ਅੰਗਦ ਬਾਠ ਕਿ ਛੱਲੀਆਂ ਵਾਂਗ ਕੁੱਟਿਆ ਇਹਨਾਂ ਨੇ।
ਕਿ ਇਹ- ਉਹਦਾ ਅਚਨਚੇਤ ਆਪਾਂ ਇਹ ਕਹਿ ਲਈਏ ਕਿ ਕੁਦਰਤੀ ਕਹਿ ਲਈਏ ਕਿ ਬਚ ਗਏ। ਇੱਥੋਂ ਤੱਕ ਕਹਿ ਦਿੱਤਾ ਸੀ ਉਹਨਾਂ ਨੂੰ, ਤੁਸੀਂ ਬਾਰ-ਬਾਰ ਉਹੀ ਗੱਲ ਆਖੋਂ ਦੁਹਰਾਉਂਦਾ ਗਾ ਕਿ ਜੇਕਰ ਤੁਸੀਂ ਬਚ ਗਏ ਤਾਂ ਤੁਹਾਡਾ ਜਿਹੜਾ ਜੋ I card ਆ ਤਾਂ ਫੇਰ ਮਿਲੂਗਾ। ਕਹਿੰਦੇ ਹੁੰਦੇ ਆ, ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਤੇ ਪ੍ਰਮਾਤਮਾ ਤੋਂ ਡਰਨਾ ਚਾਹੀਦਾ, ਪ੍ਰਮਾਤਮਾ ਤੋਂ ਡਰ ਕੇ ਜਿਹੜਾ ਬੋਲਣਾ ਚਾਹੀਦਾ। ਤੇ ਹੁਣ ਜਿਹੜਾ ਉਹ ਡੀਐਸਪੀ ਦਾ ਦੱਸਿਆ ਜਾ ਰਿਹਾ, ਫੋਟੋ ਵੀ ਡੀਐਸਪੀ ਦੀ ਵਾਇਰਲ ਹੋ ਰਹੀ ਆ ਤੇ ਉਹ ਵੀ ਤੁਹਾਨੂੰ ਥੰਬਨੇਲ ਤੇ ਲਗਾ ਦੇਵਾਂਗੇ। ਤੇ ਪਰ ਇਹਦੇ ਵਿੱਚ ਕੀ ਸੱਚ ਆ? ਪਰ ਇੱਕ ਨੌਜਵਾਨ ਨੇ ਜਿਹੜਾ ਇਹ ਹਰਪ੍ਰੀਤ ਸਿੰਘ ਜਵੰਦਾ, ਉਹਨੇ ਜਿਹੜੀ ਇਹ ਰਿਪੋਰਟ ਆ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਆ ਤੇ ਜਿਹੜੀ ਖੂਬ ਵਾਇਰਲ ਹੋ ਰਹੀ ਆ। ਤੇ ਜਸਪ੍ਰੀਤ ਸਿੰਘ ਦਾ ਹੁਣ ਕਈ ਕਹਿੰਦੇ ਆ ਜੀ ਕੇਸ ਵਾਪਸ ਲੈ ਲਿਆ, ਜਸਪ੍ਰੀਤ ਸਿੰਘ ਦੇ ਮਾਪੇ ਡਰ ਗਏ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਇੱਥੇ ਜਸਪ੍ਰੀਤ ਸਿੰਘ ਨੇ ਦੇ ਮਾਪਿਆਂ ਨੇ ਕੇਸ ਵਾਪਸ ਨਹੀਂ ਲੈਤਾ, ਉਹਨਾਂ ਨੇ ਸਿਰਫ ਇੱਕ ਵਕੀਲ ਚੇਂਜ ਕੀਤਾ, ਵਕੀਲ ਬਦਲਿਆ। ਇਹ ਗੱਲ ਸਾਡੇ ਸੂਤਰਾਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉਹਨਾਂ ਨੇ ਜਿਹੜਾ ਕੇਸ ਆ ਉਹ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਆਉਣ ਵਾਲੀ ਅਗਲੀ ਇੱਕ ਦੋ ਤਰੀਕਾਂ ਦੇ ਵਿੱਚ ਜਿਹੜਾ ਸੀਬੀਆਈ ਨੂੰ ਮਾਰਕ ਹੋ ਜਾਣਾਗਾ, ਕਿਉਂਕਿ ਇਨਕੁਆਰੀ ਜ਼ਰੂਰੀ ਹੈ ਉਹਦੀ। ਇਨਕੁਆਰੀ ਜੋ ਕਰਦੀ ਹੈ ਉਹ ਸੀਬੀਆਈ ਤੋਂ ਜਿਹੜਾ ਹਾਈ ਕੋਰਟ ਆ ਸੀਬੀਆਈ ਨੂੰ ਜਿਹੜਾ ਕੇਸ ਦਿੰਦਾ, ਅਜਿਹੇ ਮਾਮਲੇ ਹੁੰਦੇ ਆ ਜਿਹੜੇ, ਕਿਉਂਕਿ ਮਾਮਲਾ ਬੜਾ ਸੰਜੀਦਾ, ਮਾਮਲਾ ਬੜਾ ਹੈਰਾਨੀਜਨਕ ਆ ਕਿ ਇੱਕ ਮੁੰਡਾ ਐਨ ਆਰ ਆਈ ਬਾਹਰੋਂ ਆਉਂਦਾ ਤੇ ਮਾਪਿਆਂ ਨੂੰ ਪਤਾ ਨਾ ਹੋਵੇ ਤੇ ਇੱਕਦਮ ਜਿਹੜਾ ਪੁਲਿਸ ਉਹਦਾ ਐਨਕਾਊਂਟਰ ਵੀ ਕਰ ਦਿੰਦੀ ਆ। ਤਾਂ ਪੁਲਿਸ ਮਾਪਿਆਂ ਨੂੰ ਰਾਤ ਨੂੰ ਪਤਾ ਲੱਗਦਾ ਕਿ ਸਾਡੇ ਪੁਲਿਸ ਦਾ ਜਿਹੜਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਤੇ ਫਿਰ ਜਦੋਂ ਉਹਦੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਬਾਅਦ ਦੇ ਵਿੱਚ, ਤਾਂ ਵਕੀਲਾਂ ਵੱਲੋਂ ਇਹ ਗੱਲ ਕਹੀ ਜਾਂਦੀ ਆ, ਦੱਸਿਆ ਜਾਂਦਾ ਕਿ ਜਿਹੜਾ ਕਿ ਤਿੰਨ ਗੋਲੀਆਂ ਤਾਂ ਜਮਾਂ ਕੋਲੇ ਖੜ ਕੇ ਮਾਰੀਆਂ ਨੇ, ਜਾਣੀ ਕਰੀਬ ਸੱਤ ਗੋਲੀਆਂ ਲੱਗੀਆਂ ਉਹਦੇ ਸਰੀਰ ਦੇ ਵਿੱਚ। ਬਾਈ ਸਾਲਾਂ ਦਾ ਨੌਜਵਾਨ ਸੀ ਉਹ ਵੀ ਜਸਪ੍ਰੀਤ ਸਿੰਘ ਆ, ਜਿਹਦਾ ਕਿ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਜਾਣੀ ਕਿ ਹੁਣ ਵਿਆਹ ਹੋਣਾ ਸੀ, ਰਸਮਾਂ ਹੋਣੀਆਂ ਸੀ, ਘਰ ਦੇ ਵਿੱਚ ਚਾਅ ਹੋਣਾ ਸੀ, ਪਰ ਅੱਜ ਉਹ ਘਰ ਜਿਹੜਾ ਉਜਾੜ ਦਿੱਤਾ ਇਹਨਾਂ ਪਾਪੀਆਂ ਨੇ। ਚਾਰ ਇੰਸਪੈਕਟਰ ਸੀ, ਉਹਨਾਂ ਦੇ ਵਿੱਚੋਂ ਬਾਰਾਂ ਹੋਰ ਜਿਹੜੇ ਉਹਦੇ ਮੁਲਾਜ਼ਮ ਆ, ਉਹਨਾਂ ਦੇ ਗਨਮੈਨ ਆ ਤੇ ਡੀਐਸਪੀ ਦਿਲਬਾਗ ਸਿੰਘ, ਡੀਐਸਪੀ ਸਤਨਾਮ ਸਿੰਘ ਅਤੇ ਹੋਰ ਪਤਾ ਨਹੀਂ ਕਿੰਨੇ ਕੁ ਜਿੰਨ- ਜਾਣੇ ਸੀ ਜਿਹੜੇ ਉਹਦੇ ਵਿੱਚ ਇਨਵੋਲਵ ਹੋਣਗੇ। ਇਹ ਸੀਬੀਆਈ ਦੀ ਇਨਕੁਆਇਰੀ ਦੇ ਬਾਅਦ ਪਤਾ ਲੱਗੂਗਾ ਕਿ ਕਿਉਂ ਉਹਨੂੰ ਮਾਰਿਆ, ਕਿੱਥੋਂ ਚੱਕ ਕੇ ਮਾਰਿਆ, ਕਦੋਂ ਆਇਆ ਸੀ, ਕਿੰਨਾ ਹਾਲਾਤਾਂ ਦੇ ਵਿੱਚ, ਕਿਉਂ ਜਿਹੜਾ ਇਹ ਐਡਾ ਵੱਡਾ ਕਾਂਡ ਕੀਤਾ। ਜਾਂ ਜਿਹੜੇ ਉਹਦੇ ਦੋ ਸਾਥੀ ਹੋਰ ਨੇ, ਉਹਨਾਂ ਦੇ ਜਿਹੜਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਇੱਕ ਤਾਂ ਮਾਮੇ ਦਾ ਮੁੰਡਾ ਲੜਕਾ ਦੱਸਿਆ ਜਾ ਰਿਹਾ, ਇੱਕ ਹੋਰ ਉਹ ਜਿਹੜੇ ਕਿ ਅਜੇ ਜਿਹੜਾ ਉਹਨਾਂ ਦੀ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਕਿ ਉਹ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ ਲੁਧਿਆਣੇ ਦੇ ਵਿੱਚ ਆ। ਉਸ ਤੋਂ ਬਾਅਦ ਜਿਹੜਾ ਜਾਂ ਤਾਂ ਉਹ ਮੁੰਡੇ ਦੱਸ ਸਕਦੇ ਆ ਕਿ ਪੂਰਾ ਅਸਲ ਕਹਾਣੀ ਕੀ ਆ, ਤੇ ਜਾਂ ਪੁਲਿਸ ਦੱਸ ਸਕਦੀ ਆ, ਤੇ ਜਾਂ ਭਾਈ ਜਿਹੜਾ ਮਰਨਾ ਸੀ ਉਹਨੇ ਦੱਸਣਾ ਸੀ, ਤੇ ਉਹਦਾ ਜਿਹੜਾ ਮੁੱਦਾ ਹੀ ਖਤਮ ਕਰ ਦਿੱਤਾ ਪੁਲਿਸ ਨੇ। ਇਹ ਤਾਂ ਜੇਕਰ ਕਰਨਲ ਬਾਠ ਵਾਲਾ ਮੁੱਦਾ ਨਾ ਚੁੱਕਿਆ ਜਾਂਦਾ, ਉਹਨਾਂ ਦੀ ਪਤਨੀ ਨਾ ਐਡਾ ਵੱਡਾ ਸੰਘਰਸ਼ ਲੜਦੀ, ਤਾਂ ਇਹਨਾਂ ਨੇ ਰਫੂ ਦਫੂ ਕਰ ਦੇਣਾ ਸੀ। ਤੇ ਜਿਸ ਤਰ੍ਹਾਂ ਹੁਣ ਆ ਸੂਬਾ ਸਰਹੰਦ ਵਰਗਿਆਂ ਨੂੰ, ਗੁਰਬਚਨ ਸਿੰਘ ਡੀਐਸਪੀ ਵਰਗਿਆਂ ਨੂੰ ਜਾਂ ਹੋਰ ਨੂੰ ਸਜ਼ਾਵਾਂ ਪੁਲਿਸ ਸੀਬੀਆਈ ਦੀ ਕੋਰਟ ਜਿਹੜਾ ਇਹਨਾਂ ਪੁਲਿਸ ਬੱਚੜਾਂ ਨੂੰ ਕਰ ਰਹੀ ਆ ਉਮਰ ਕੈਦ, ਇਸ ਤਰ੍ਹਾਂ ਹੀ ਜਿਹੜਾ ਇਹ ਚਾਰੇ ਇੰਸਪੈਕਟਰ ਆ, ਰੌਣੀ ਸਿੰਘ ਆ, ਸਮਿੰਦਰ ਸਿੰਘ ਆ, ਹਰੀ ਬੋਪਾ ਰਾਏ ਆ ਤੇ ਉਹ ਢਿੱਲੋਂ ਇੱਕ ਆ, ਚੋ ਜੋ ਜਿੰਨੇ ਵੀ ਆ, ਇਹ ਤਾਂ ਸੀਬੀਆਈ ਇਨਕੁਆਇਰੀ ਕਰਕੇ ਜਿਹੜਾ ਦੱਸੂਗੀ ਕਿ ਅਸਲ ਉਸ ਤੋਂ ਪਹਿਲਾਂ ਸੀਬੀਆਈ ਦੀ ਇਨਕੁਆਇਰੀ ਹੈ ਜਿਹੜੀ ਉਹ ਮੁਬਾਰਕ ਹੋ ਗਈ ਹੈ ਕਰਨਲ ਪਰਿਵਾਰ ਦੇ ਜਿਹੜੇ ਮਾਮਲੇ ਦੇ ਵਿੱਚ, ਜਿਹੜਾ ਕਿ ਕਰਨਲ ਪਰਿਵਾਰ ਮੰਗਦਾ ਸੀ, ਉਹਦੇ ਵਿੱਚ ਹੁਣ ਕਿਹਦੀ ਕਿਹਦੀ ਗ੍ਰਿਫਤਾਰੀ ਹੋਊਗੀ, ਤਾਂ ਕਿਹੜੇ ਕਿਹੜੇ ਉਹਦੇ ਵਿੱਚ ਐਸਐਸਪੀ ਆ ਸਕਦਾ ਨਾਨਕ ਸਿੰਘ ਆ ਜਾਂ ਫਿਰ ਹੋਰ ਕਿਹੜੇ ਕਿਹੜੇ ਡੀਐਸਪੀ ਆਉਣਗੇ। ਦੂਸਰਾ ਇਹਦੇ ਨਾਲ ਹੀ ਮਾਮਲਾ ਉਹ ਜੁੜਿਆ ਜਸਪ੍ਰੀਤ ਸਿੰਘ ਦਾ ਵਾਲਾ, ਉਸੇ ਦਿਨ ਹੀ ਕਿ ਰਾਤ ਨੂੰ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਦੇ ਆ ਤੇ ਉਸੇ ਦਿਨ ਜਿਹੜਾ ਇਹ ਮਾਮਲਾ ਜਿਹੜਾ ਭੜਕਦਾ ਗਾ, ਜਿਹੜਾ ਕੁੱਟਮਾਰ ਦਾ ਮਾਮਲਾ ਹੁੰਦਾ ਗਾ ਕਰਨਲ ਦੇ ਨਾਲ, ਇਹ ਸਾਰੀ ਕਹਾਣੀ ਇੱਕ ਤੇ ਉਹ ਜਾਪਦੀ ਹੈ ਕਿ ਫੇਕ ਐਨਕਾਊਂਟਰ ਦੀ, ਜਿਸ ਤਰ੍ਹਾਂ ਝੂਠੇ ਪੁਲਿਸ ਮੁਕਾਬਲੇ ਪਹਿਲਾਂ ਹੁੰਦੇ ਸੀ, ਉਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉਸ ਬੱਚੇ ਦਾ, ਨੌਜਵਾਨ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ। ਫਿਰਤੀਆਂ ਲਵਾਉਣ ਦੇ ਵਾਸਤੇ ਦਸ ਦਸ ਲੱਖ ਰੁਪਈਆ ਸਰਕਾਰ ਵੱਲੋਂ ਪਹਿਲੇ ਐਲਾਨ ਦਿੱਤਾ ਸੀ ਕਿ ਦਸ ਦਸ ਲੱਖ ਰੁਪਈਆ ਦਿੱਤਾ ਜਾਊਗਾ ਬੱਚੇ ਨੂੰ ਮਾਰਨ ਵਾਸਤੇ, ਬੱਚੇ ਨੂੰ ਛੁਡਾਉਣ ਵਾਸਤੇ, ਉਹਨਾਂ ਦਾ ਐਨਕਾਊਂਟਰ ਕਰਨ ਵਾਸਤੇ। ਪਰ ਪੁਲਿਸ ਨੇ ਜਦੋਂ ਫੜ ਲਿਆ ਸੀ, ਕਹਿੰਦੇ ਉਹਨੇ ਬਾਹਾਂ ਖੜੀਆਂ ਕਰ ਦਿੱਤੀਆਂ। ਪਰਿਵਾਰ ਕੋਲੇ ਵੀਡੀਓ ਮੌਜੂਦ ਆ ਹੱਥ ਖੜੇ ਕਰਦੇ ਦੀ, ਉੱਥੇ ਲੋਕਾਂ ਨੇ ਜਿਹੜਾ ਉਸੇ ਪਿੰਡ ਦੇ ਨੇ ਬਣਾਈ ਆ, ਉਹ ਵੀਡੀਓ ਮੌਜੂਦ ਆ। ਇੱਕ ਕਹਿੰਦੇ ਸਮਾਧ ਦੇ ਕੋਲ ਜਾ ਕੇ ਜਿਹੜਾ ਦੂਰ ਆ, ਕਰੀਬ ਘੰਟੇ ਦੇ ਕਰੀਬ, ਘੰਟੇ ਦੋ ਘੰਟਿਆਂ ਬਾਅਦ ਆ, ਉਹ ਤੋਂ ਬਾਅਦ ਜਿਹੜਾ ਉਹਨੂੰ ਗੋਲੀਆਂ ਮਾਰੀਆਂ ਗਈਆਂ। ਇਹ ਵੱਡੇ ਸਵਾਲ ਨੇ ਜਿਹੜੇ ਕਿ ਅੱਜ ਵੀ ਜਿਹੜੇ ਤੇ ਪਹਿਲਾਂ ਵੀ ਜਿਹੜੇ ਨੱਬੇ ਬਾਨਵੇਂ ਦਹਾਕੇ ਵਿੱਚ ਜੋ ਕੁਝ ਹੋ ਰਿਹਾ ਤੁਹਾਨੂੰ ਸਾਰਿਆਂ ਨੂੰ ਸਾਹਮਣੇ ਆ ਤੁਹਾਡੇ। ਤੇ ਇਸ ਕਰਕੇ ਇਸ ਵੀਡੀਓ ਤੇ ਆਪਣੇ ਵਿਚਾਰ, ਆਪਣੀ ਰਾਏ ਜ਼ਰੂਰ ਰੱਖਿਓ ਤੇ ਕੀ ਕਿਸੇ ਦੀ ਗ੍ਰਿਫਤਾਰੀ ਹੋਈ ਆ ਜਾਂ ਅਜੇ ਭੱਜੇ ਆ ਜਾਂ ਅਜੇ ਡਿਊਟੀ ਕਰ ਰਹੇ ਆ ਜਾਂ ਫਿਰ ਕਿਉਂ ਨਹੀਂ ਗ੍ਰਿਫਤਾਰੀਆਂ ਹੋ ਰਹੀਆਂ, ਜਦੋਂ ਕਿ ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਨੇ। ਪਰ ਕਮਾਲ ਦੀ ਗੱਲ ਇੱਥੇ ਇਹ ਆ ਕਿ ਇਨਸਾਫ ਤੇ ਕਾਨੂੰਨ ਇਹ ਕਿਹਦੇ ਕਿਹਦੇ ਲਈ ਆ, ਇਹ ਜ਼ਰੂਰ ਦੱਸਣਾ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।